ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਡੱਲਾ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਇੱਕ ਬੋਟ ਲੈ ਕੇ ਦਿੱਤੀ ਆ ਔਰ ਕੋਈ ਕੁਦਰਤੀ ਆਫਤ ਆਉਂਦੀ ਆ, ਉਸ ਟਾਈਮ ਵਾਸਤੇ ਵੀ ਬੋਟ ਕੰਮ ਆਉਂਦੀ ਆ ਔਰ ਜਾਂ ਕਦੇ ਕੋਈ ਨਹਿਰ ਦੇ ਵਿੱਚ ਕੋਈ ਕੁ- ਜਿਸ ਤਰ੍ਹਾਂ ਸਾਡਾ ਇੱਕ ਬੱਚਾ, ਉਹਦਾ ਪੈਰ ਫਿਸਲਣ ਕਰਕੇ ਡੈਥ ਹੋ ਗਈ। ਅੱਜ ਤੀਸਰਾ ਦਿਨ ਹੈਗਾ ਔਰ ਇਹਨਾਂ ਦੇ ਵਿੱਚ ਇੱਕ ਇਹ ਮੇਨ ਬੰਦਾ ਬੰਟੀ ਸਿੰਘ ਇਹਦਾ ਨਾਂ ਨਾਂ ਤੁਹਾਡਾ ਪੁੱਤ ਕੀ ਹੈ?
ਬੰਟੀ ਸਿੰਘ ਹੀ ਹੈ।
ਬੰਟੀ ਸਿੰਘ ਹੀ ਨਾਂ ਇਹਨਾਂ ਦਾ ਪੂਰਾ ਹੀ ਆ। ਮੈਂ ਕਿਹਾ ਕਿ ਸ਼ਾਇਦ ਕਈ ਵਾਰ ਉਹਦਾ ਨਾਂ ਪਿਆਰ ਨਾਲ ਲੈ ਲੈਂਦੇ ਆ। ਤੇ ਬੰਟੀ ਸਿੰਘ ਦੇ ਨਾਲ ਇਹਨਾਂ ਦੇ ਬ੍ਰਦਰ ਵੀ ਆ ਔਰ ਇਹਨਾਂ ਦੀ ਬਾਕੀ ਹੋਰ ਟੀਮ ਆ, ਬਹੁਤ ਵੱਡੀ ਮਿਹਨਤ ਕਰ ਰਹੇ ਆ। ਅੱਜ ਤੀਸਰਾ ਦਿਨ ਆ ਜੋ ਕਿ ਨਹਿਰ ਦੇ ਵਿੱਚ ਸਾਡਾ ਮੇਰਾ ਭਤੀਜਾ ਲੱਗਦਾ ਸੀ, ਉਹਦੀ ਨਹਿਰ ਦੇ ਵਿੱਚ ਜਾ ਡਿੱਗਿਆ ਔਰ ਅੱਜ ਤੀਸਰਾ ਦਿਨ ਹੋ ਗਿਆ ਇਹਨਾਂ ਨੂੰ ਲੱਭਦਿਆਂ ਨੂੰ। ਔਰ ਇੱਕ ਬੰਦਾ ਇੱਕ ਘੰਟਾ ਨਹੀਂ ਪਾਣੀ ਦੇ ਵਿੱਚ ਰਹਿ ਸਕਦਾ ਔਰ ਲਗਾਤਾਰ ਇਹ ਇੰਨੀ ਮਿਹਨਤ ਕਰ ਰਹੇ ਆ। ਇੱਥੋਂ ਚਾਰ ਪੰਜ ਕਿਲੋਮੀਟਰ ਹੈਗਾ ਪੁਲ, ਜਿੱਥੇ ਤੱਕ ਇੱਥੋਂ ਗੇੜਾ ਕੱਢਦੇ ਆ, ਫਿਰ ਵਾਪਸ ਆਉਂਦੇ ਆ, ਫਿਰ ਥੱਲੇ ਉਤਰ ਜਾਂਦੇ ਆ ਪਾਣੀ ਦੇ ਵਿੱਚ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਮੇਰੇ ਕੋਲੇ ਲਫ਼ਜ਼ ਹੀ ਨਹੀਂ ਹੈਗੇ ਜਿਹੜਾ ਮੈਂ ਇਹਨਾਂ ਦਾ ਸਤਿਕਾਰ ਕਰ ਸਕਾਂ। ਔਰ ਦੂਸਰਾ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚ ਇਹਨਾਂ ਨੂੰ ਕੋਈ ਤਨਖਾਹ ਨਹੀਂ ਮਿਲ ਰਹੀ, ਕੋਈ ਇਹਨਾਂ ਨੂੰ ਹੋਰ ਨਹੀਂ ਸਹਾਇਤਾ ਹੈਗੀ, ਪਰ ਇੱਕ ਬੇਨਤੀ ਮੈਂ ਜ਼ਰੂਰ ਕਰਾਂ, ਜਿੰਨੇ ਵੀ ਸਾਡੇ ਇਲਾਕੇ ਦੇ ਪੰਚ ਸਰਪੰਚ ਆ, ਉਹ ਇੱਕ ਮਤਾ ਪਾਉਣ ਵੀ ਇਹਨਾਂ ਬੱਚਿਆਂ ਵਾਸਤੇ ਮਦਦ ਕੀਤੀ ਜਾ ਸਕੇ, ਤਾਂ ਕਿ ਚਾਹੇ ਥੋੜੀ ਬਹੁਤੀ ਮਦਦ ਕੀਤੀ ਜਾ ਸਕੇ, ਤਾਂ ਕਿ ਇਹਨਾਂ ਦਾ ਵੀ ਜਿਹੜੇ ਬੱਚੇ ਆ, ਪਰਿਵਾਰ ਆ ਇਹਨਾਂ ਦਾ, ਉਹ ਆਪਣਾ ਪਾਲਣ ਪੋਸ਼ਣ ਉਹਨਾਂ ਦਾ ਕਰ ਸਕਣ। ਔਰ ਇਹ ਐਡੀ ਵੱਡੀ ਸੇਵਾ ਕਰਦੇ, ਸਾਡਾ ਸਾਰਿਆਂ ਦਾ ਫਰਜ਼ ਬਣਦਾ। ਕੋਈ ਇਹਨਾਂ ਨੂੰ ਪੈਨਸ਼ਨ ਨਹੀਂ ਲੱਗੀ ਹੋਈ, ਕੋਈ ਤਨਖਾਹ ਨਹੀਂ ਲੱਗੀ ਹੋਈ, ਕੋਈ ਹੋਰ ਇਹਨਾਂ ਨੂੰ ਆਮਦਨ ਨਹੀਂ ਹੈਗੀ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਇਲਾਕੇ ਦਾ ਫਰਜ਼ ਬਣਦਾ ਵੀ ਇਹਨਾਂ ਦੀ ਤਨ ਮਨ ਦੇ ਨਾਲ ਸੇਵਾ ਕੀਤੀ ਜਾਵੇ, ਇਹਨਾਂ ਦਾ ਹੌਸਲਾ ਵਧਾਇਆ ਜਾਵੇ। ਤੋ ਮੈਂ ਫੇਰ ਬੰਟੀ ਦਾ ਔਰ ਇਹਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਇਹੋ ਜਿਹੇ ਪਾਣੀ ਦੇ ਵਿੱਚ ਦੇਖੋ, ਹੁਣ ਆ ਬੋਟ ਦੇ ਵਿੱਚੋਂ ਬਾਹਰ ਨਿਕਲ ਕੇ ਆਏ ਆ ਤੇ ਉਹ ਤੁਹਾਨੂੰ ਪਤਾ ਲੱਗਦਾ ਉਹ ਸ਼ਾਇਦ ਪੰਜ ਵਜੇ ਤੋਂ ਉੱਤ- ਉੱਪਰ ਟਾਈਮ ਹੋ ਗਿਆ ਤੇ ਸਵੇਰ ਦੇ ਦਸ ਵਜੇ ਦੇ ਅੰਦਰ ਵੜੇ ਹੋਏ ਆ ਇਹ। ਦਸ ਵਜੇ ਤੱਕ ਸਿਰਫ ਇਹਨਾਂ ਨੇ ਇੱਕ ਵਾਰੀ ਚਾਹ ਪੀਤੀ ਆ। ਮੈਂ ਸ਼ੁਕਰਾਨਾ ਕਰਦਾ ਉਸ ਪ੍ਰਮਾਤਮਾ ਦਾ ਵੀ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਪਰਿਵਾਰ ਔਰ ਇਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਰੱਖੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।